ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੋਗੇ ਜਿਹੜਾ ਵਿਧਾਤੇ ਪਿੰਡ ਡੇਰੇ ਦੇ ਵਿੱਚ ਹਰ ਸਾਲ ਇੱਥੇ ਸਲਾਨਾ ਭੰਡਾਰਾ ਕਰਵਾਇਆ ਜਾਂਦਾ?
ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੈਕਾਰਾ ਲਾਵਾਂਗੇ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਸੀਂ ਵੈਸੇ ਤਾਂ ਕਈ ਸਾਲਾਂ ਤੋਂ ਆਉਣੇ ਆ ਜੀ, ਜਾਂਦੇ ਸੀ, ਇਹਨਾਂ ਦੀ ਛਬੀਲ ਲਾਈ ਹੋਈ ਆ ਬੱਚਿਆਂ ਦੀ। ਇਹ ਕਹਿੰਦੇ 15 ਸਾਲ ਤੋਂ ਅਸੀਂ ਵੀ ਸੇਵਾ ਕਰਦੇ ਆ ਰਹੇ ਹਾਂ ਲਗਾਤਾਰ। ਤੇ ਇਹ ਸੰਤਾਂ ਦਾ ਮੰਨ ਲਓ ਕਹਿੰਦੇ ਹੁੰਦੇ ਆ ਬਰਸੀ ਦਾ ਸਮਾਗਮ ਹੁੰਦਾ। ਇੱਥੇ ਪੰਜਾਬ ਤੋਂ ਤਾਂ ਸੰਗਤ ਆਉਂਦੀ ਆਉਂਦੀ ਆ, ਜਿਵੇਂ ਹਰਿਆਣਾ, ਹਿਮਾਚਲ, ਬਾਹਰੋਂ ਵੀ ਸੰਗਤਾਂ ਆਉਂਦੀਆਂ, ਜਥੇ ਆਉਂਦੇ ਆ। ਸੁਬਾਹ ਤੋਂ ਜਥੇ ਮੰਨ ਲਓ ਸੇਵਾ ਕਰਦੇ ਆ, ਗੁਰੂ ਆਪਣਾ ਇਤਿਹਾਸ ਨਾਲ ਜੋੜਦੇ ਆ। ਤੇ ਇਵੇਂ ਜੇਕਰ ਲੰਗਰ ਚੱਲਦੇ ਆ ਜਲੇਬੀਆਂ ਦੇ ਕਹਿ ਲਓ ਵੀ ਜਿਵੇਂ ਛਬੀਲਾਂ ਦਾ ਇਹਨਾਂ ਦਾ, ਇਹ ਕਹਿੰਦੇ 15 ਸਾਲ ਤੋਂ ਬਾਈ ਦੱਸ ਰਹੇ ਨੌਜਵਾਨ ਵੀ ਅਸੀਂ ਸੇਵਾ ਕਰਦੇ ਆ ਰਹੇ ਹਾਂ। ਤੇ ਯਾਨੀ ਸੰਗਤ ਦਾ ਐਂ ਹੁੰਦਾ ਵੀ ਹੜ੍ਹ ਆਇਆ ਵਾ, ਕਹਿ ਲਓ ਵੀ ਇੱਕ ਮਹਾਕੁੰਭ ਕਹਿ ਸਕਦੇ ਹਾਂ ਵੀ ਅਸੀਂ ਪਿੱਛੇ ਤੋਂ ਦੇਖਦੇ ਹਾਂ ਵੀ ਵਿਧਾਤੇ ਪਿੰਡ ਦੂਰ ਆ, ਉੱਥੋਂ ਹੀ ਪਤਾ ਲੱਗ ਜਾਂਦਾ ਵੀ ਆਹ ਗੱਡੀਆਂ ਖੜੀਆਂ ਇੱਧਰ ਕਹਿ ਲਓ ਵੀ ਟੱਲੇਵਾਲ ਤੱਕ, ਤੇ ਪੂਰਾ ਹੀ ਹੜ੍ਹ ਆਇਆ ਹੁੰਦਾ। ਇਹ ਤਕਰੀਬਨ ਸਾਰੀ ਦਿਹਾੜੀ ਨੂੰ ਚੱਲ ਜਾਂਦਾ ਭਾਈ, ਹਨਾ? ਤੇ ਯਾਨੀ ਸਾਰੀ ਦਿਹਾੜੀ ਕੋਈ ਸੰਗਤ ਆਈ ਜਾਂਦੀ ਹੈ, ਜਾਈ ਜਾਂਦੀ ਆ, ਤੇ ਯਾਨੀ ਮੱਥਾ ਨਹੀਂ ਟੇਕਿਆ ਜਾਂਦਾ ਬਾਈ। ਲੰਗਰ ਦਾ ਵਾਰੀ ਆਉਣੀ ਕੀ ਆ, ਭਾਂਡੇ ਵੀ ਥੁੜ ਜਾਂਦੇ ਕਈ ਵਾਰੀ, ਇਦਾਂ ਹੀ ਆ ਵੈਸੇ, ਪਰ ਕਿਰਪਾ ਵਾਹਿਗੁਰੂ ਦੀ ਤੇ ਬਹੁਤ ਯਾਨੀ ਵਧੀਆ ਲੱਗਿਆ ਆ ਕੇ। ਤੇ ਬਾਕੀ ਇਹ ਨੌਜਵਾਨ ਭਾਈ ਦੱਸੋ ਕੁਛ, ਇਹ ਕਹਿੰਦੇ ਵੀ ਅਸੀਂ 15 ਸਾਲ ਤੋਂ ਸੇਵਾ ਕਰਦੇ ਆ ਰਹੇ ਹਾਂ। ਤੇ ਸੰਤਾਂ ਦੀ ਬਸਤੀ ਵਿਧਾਤੇ ਪਿੰਡ ਆ ਇਹ, ਤੇ ਆਪਣਾ ਡੇਰਾ ਜਮਾਨਾ ਹੀ ਜਿਵੇਂ ਕਹਿ ਲਓ ਵੀ ਜਿਵੇਂ ਵੀ ਕੋਈ ਭਾਵਨਾ ਲੈ ਕੇ ਆਉਂਦਾ, ਜਿਵੇਂ ਅਰਦਾਸ ਹੁੰਦੀ ਹੈ ਇੱਥੇ, ਅਰਦਾਸਾਂ ਪੂਰੀਆਂ ਹੁੰਦੀਆਂ ਭਾਈ। ਬਾਕੀ ਜਿਵੇਂ ਆਪਾਂ ਕਹਿੰਦੇ ਪਸ਼ੂਆਂ ਦਾ, ਜਿਵੇਂ ਪਿੱਛੇ ਬਿਮਾਰੀ ਚੱਲੀ ਸੀ ਜਾਂ ਪਸ਼ੂਆਂ ਦੇ ਵਿੱਚ ਕੋਈ ਵਾਧਾ ਨਹੀਂ ਹੁੰਦਾ। ਅਸੀਂ ਕਾਫੀ ਚਿਰ ਤੋਂ ਸਾਡਾ ਹਿੰਮਤਪੁਰਾ ਨਗਰ, ਅਸੀਂ ਵੀ ਆਉਂਦੇ ਰਹਿੰਦੇ ਹਾਂ ਇੱਥੇ। ਇਹ ਮਹਾਰਾਜ ਰੱਖ ਦਿੰਦੇ ਆ, ਜਿਵੇਂ ਆਪਾਂ ਕਹਿੰਦੇ ਰੱਖ ਦੇ ਬਸ। ਬਾਕੀ ਦੂਜੇ ਜਿਵੇਂ ਸਵਾਹ ਦੀ ਚੁੰਗੀ ਨਾਲ ਗੱਲ ਆਉਂਦੀ ਹੈ ਪਸ਼ੂਆਂ ਦਾ ਭਾਈ, ਵਾਧਾ ਵੀ ਹੋਣ ਲੱਗ ਜਾਂਦਾ, ਜਿਵੇਂ ਦੁੱਧ ਵੀ ਹੋ ਜਾਂਦਾ, ਜਿਵੇਂ ਮੰਨ ਲਓ ਕੋਈ ਪਸ਼ੂ ਸੂੰਦਾ, ਦੁੱਧ ਵੀ ਚੜਾ ਕੇ ਜਾਂਦਾ, ਜਿਵੇਂ ਵਾਧਾ ਵੀ ਹੁੰਦਾ ਭਾਈ, ਤੰਦਰੁਸਤੀ ਵੀ ਰਹਿੰਦੀ ਆ। ਯਾਨੀ ਕਿਰਪਾ ਵਾਹਿਗੁਰੂ ਦੀ ਕਿ ਜਿਹੋ ਜਿਹੀ ਤੁਸੀਂ ਅਰਦਾਸ ਕਰੋਗੇ, ਉਹ ਅਰਦਾਸਾਂ ਕਹਿੰਦੇ ਹੁੰਦੇ ਇੱਥੇ ਪੂਰੀਆਂ ਹੁੰਦੀਆਂ।
ਗੱਲ ਬਾਬਾ ਜੀ ਭਰੋਸੇ ਦੀ ਗੱਲ ਕਰ ਸਕਦੇ ਆ ਬਾਈ, ਭਰੋਸਾ।
ਹਾਂ, ਭਰੋਸੇ ਤੇ ਗੱਲ ਖੜੀ ਆ। ਬਾਕੀ ਜਗ੍ਹਾ ਬਹੁਤ ਸ਼ਾਂਤਮਈ ਆ ਤੇ ਇੱਥੇ ਆ ਕੇ ਵੈਸੇ ਉਹੀ ਆਨੰਦ ਆ ਜਾਂਦਾ। ਜਦੋਂ ਆ ਗਏ ਤੁਸੀਂ, ਤੁਹਾਡਾ ਯਾਨੀ ਮੁੜਨ ਨੂੰ ਜੀ ਨਹੀਂ ਕਰਨਾ, ਤੁਹਾਨੂੰ ਐਂ ਹੁੰਦਾ ਵੀ ਇੱਥੇ ਰਹਿ ਜਾਈਏ। ਤੇ ਹਾਂਜੀ, ਇਹ ਅਖੰਡ ਪਾਠ ਪ੍ਰਕਾਸ਼ ਹੁੰਦੇ ਆ, ਮੰਨ ਲਓ ਜਿਵੇਂ ਤੀਜੇ ਦਿਨ ਅੱਜ ਭੋਗ ਪੈਂਦਾ ਜੀ, ਅੱਜ ਲਾਸਟ ਸੀਗਾ।
ਇਹ
ਅਖੰਡ ਪਾਠ ਹੁੰਦੇ ਆ 6 ਤਰੀਕ ਨੂੰ, ਹਾਂ, 6 ਤਰੀਕ ਨੂੰ ਪ੍ਰਕਾਸ਼ ਸੀ, ਕਹਿੰਦੇ ਅੱਜ ਲਾਸਟ ਸੀਗਾ ਜੀ।
ਉਹ ਵੀ ਇੱਥੇ ਸੰਗਤ ਯਾਨੀ ਸਦਾ ਮੰਨ ਲਓ ਕਹਿੰਦੇ ਹੁੰਦੇ ਆ, ਸਦਾ ਹੀ ਆਉਂਦੇ ਰਹਿੰਦੇ ਆ। ਕੋਈ ਸੰਗਤ ਆਉਂਦੀ ਹੈ, ਜਾਂਦੀ ਹੈ, ਜਿਵੇਂ ਪਸ਼ੂਆਂ ਪਸ਼ੂਆਂ ਦਾ ਕਰਕੇ ਅਸੀਂ ਪਹਿਲਾਂ ਸੁਣਦੇ ਹੁੰਦੇ ਸੀ।
ਜਿਵੇਂ ਦੇਖਣ ਵਿੱਚ ਆਇਆ ਕਿ ਵਿਧਾਤੇ ਸਾਰਾ ਪਿੰਡ ਹੀ ਲੇਡੀ ਤੋਂ ਜੈਂਟਸ ਤੋਂ ਲੈ ਕੇ ਇੱਥੇ ਪੂਰੀ ਸੇਵਾ ਕਰਦੇ ਨੇ।
ਹਾਂਜੀ ਹਾਂ, ਜਦੋਂ ਦੇਖਦੇ ਸੀ ਅਸੀਂ, ਮੰਨ ਲਓ ਜਿਵੇਂ ਸਾਡੀਆਂ ਫੌਜਾਂ ਵੀ ਸੀਗੀਆਂ, ਜਿਹਨੂੰ ਅਸੀਂ ਪੁੱਛਦੇ ਸੀ ਭਾਈ ਤੁਸੀਂ ਸੇਵਾਦਾਰ ਹੋ, ਕਿਹੜਾ ਪਿੰਡ ਆ, ਤੇ ਕਹਿੰਦੇ ਵਿਧਾਤੇ ਆ। ਇੱਕ ਦਾ ਮਾਤਾ ਦਾ ਪਤਾ ਲੱਗਿਆ, ਕਹਿੰਦੇ ਅਸੀਂ ਪਟਿਆਲੇ ਤੋਂ ਆਏ ਆ, ਪਹਿਲੀ ਵਾਰ ਆਏ ਆ। ਐਂ ਜਿਵੇਂ ਗਾਂਹ ਦੀ ਗਾਂਹ ਪਤਾ ਲੱਗਦਾ, ਸੰਗਤ ਐਵੇਂ ਜੁੜਦੀ ਜਾਂਦੀ ਆ ਵੀ ਹਰ ਸਾਲ ਇਕੱਠ ਵੱਧਦਾ ਜਾਂਦਾ। ਤੇ ਐਤਕੀ ਤਾਂ ਐਂ ਸੀ ਚਲੋ ਵੀ ਉਹ ਗੱਲ ਸੀ ਕਿ ਸੰਗਤਾਂ ਦਾ ਹੜ੍ਹ ਹੀ ਸੀਗਾ, ਕਿਉਂਕਿ ਲਾਂਘਾ ਨਹੀਂ ਸੀ ਕਿਤੇ। ਉਹ ਦੇਖੋ ਵੀ ਵਿਧਾਤਿਆਂ ਤੱਕ ਉਧਰ ਤੇ ਇੱਧਰ ਜਿਵੇਂ ਟੱਲੇਵਾਲ ਤੱਕ ਦੇਖਿਆ, ਹਜੇ ਵੀ ਸੰਗਤ ਆਈ ਜਾਂਦੀ ਹੈ, ਜਿਵੇਂ ਹੁਣ ਆਥਣ ਦਾ ਵੇਲਾ, ਹਜੇ ਵੀ ਸੰਗਤ ਆ ਰਹੀ ਹੈ। ਦੇਖੋ ਜੀ। ਬਾਕੀ ਗੱਲ ਕਰਨੀ ਚਾਹੁੰਦੇ ਸੰਤਾਂ ਬਾਰੇ, ਜਿਹੜੇ ਹੁਣ ਮੌਜੂਦਾ ਸੰਤ ਆ, ਚਲੋ ਅਸੀਂ ਤਾਂ ਉਹਨਾਂ ਨੂੰ ਹੀ ਦੇਖਦੇ ਹਾਂ ਕਈ ਸਾਲਾਂ ਦੇ, ਸੰਤ ਰਮੇਸ਼ ਮੁਨੀ ਜੀ ਆ। ਯਾਨੀ ਕਹਿ ਲਓ ਵੀ ਪੂਰੇ ਪਹੁੰਚੇ ਹੋਏ ਸਾਧੂ ਆ, ਸ਼ਾਸਤਰੀ ਆ ਜਮਾਂ ਵੀ ਪੂਰੇ ਪਹੁੰਚੇ ਹੋਏ ਆ, ਬੜੇ ਦਿਆਲ ਆ। ਹਰੇਕ ਨੂੰ ਉਹਨੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਬੜਾ ਸਤਿਕਾਰ ਨਾਲ ਮਿਲਣਾ। ਕੋਈ ਐਂ ਹੈ ਨਹੀਂ ਉਹਨਾਂ ਦੇ ਵਿੱਚ ਵੀ ਉਹ ਸਾਧੂਆਂ ਵਾਲੀ ਗੱਲ, ਆਮ ਸੰਗਤ ਦੇ ਵਿੱਚ ਹੀ ਫਿਰਦੇ ਰਹਿੰਦੇ ਆ। ਹੁਣ ਵੀ ਸਾਡੇ ਨਾਲ ਹੀ, ਜਦੋਂ ਅਸੀਂ ਪਹਿਲਾਂ ਸੇਵਾ ਕਰੀ ਜਾਂਦੇ, ਕਹਿੰਦੇ ਹਾਂ ਭਾਈ ਲਾਓ ਸੇਵਾ ਇੱਥੇ, ਜਿਵੇਂ ਬਿਠਾਓ ਸੰਗਤ।
ਇੱਕ ਵੱਡੇ ਮਹਾਂਪੁਰਸ਼ ਆਏ ਸੀਗੇ, ਕੀ ਨਾਂ ਸੀ ਉਹਨਾਂ ਦਾ ਜੀ?
ਬੈਠੇ ਰਹੇ, ਉਹ ਆਏ ਸੀਗੇ ਤੇ ਕਰਤਾਰ ਦਾਸ ਜੀ ਦਾ ਨਾਮ।
ਸਤਨਾਮ।
ਉਹ ਸੰਤ ਸੀਗੇ ਸਤਨਾਮ ਦਾਸ ਜੀ, ਉਹ ਵੀ ਆਪਦੀ ਹਾਜ਼ਰੀ ਲਾ ਕੇ ਗਏ ਜੀ। ਉਹ ਅਖਾੜਾ ਸੀਗਾ ਕੋਈ ਬਾਹਰ, ਉੱਥੋਂ ਦੇ ਹੈਗੇ ਆ। ਤੇ ਬਾਕੀ ਸੰਤ ਮਹਾਂਪੁਰਸ਼ਾਂ ਕੋਲੇ ਯਾਨੀ ਇੱਥੇ ਕੁੰਭ ਹੀ ਲੱਗਿਆ ਰਹਿੰਦਾ, ਬਹੁਤ ਸਾਧੂਆਂ ਦੇ ਦਰਸ਼ਨ ਹੁੰਦੇ ਆ। ਸਾਧੂ ਮਹਾਤਮਾ ਬਹੁਤ ਆਉਂਦੇ ਰਹਿੰਦੇ ਆ ਜੀ, ਯਾਨੀ ਜਿਵੇਂ ਆਪਾਂ ਨੇ ਸਵੇਰ ਤੋਂ ਆਉਂਦੇ ਆ, ਸ਼ਾਮ ਤੱਕ ਸਾਧੂ ਮਹਾਤਮਾ ਆਉਂਦੇ ਰਹਿੰਦੇ ਤਿੰਨੇ ਦਿਨ। ਇੱਥੇ ਮਤਲਬ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਵੀ ਹੁੰਦੇ ਆ ਜੀ। ਤੇ ਬਾਕੀ ਜਿਵੇਂ ਬਹੁਤ ਨੌਜਵਾਨਾਂ ਦਾ ਧੰਨਵਾਦ ਹੈ ਕਿ 15 ਸਾਲ ਤੋਂ ਲਗਾਤਾਰ ਛਬੀਲ ਦੀ ਸੇਵਾ ਕਰਦੇ ਆ ਰਹੇ ਆ। ਤੇ ਇਹ ਵੀ ਕਹਿੰਦੇ ਭਾਈ ਸੰਤਾਂ ਦੀ ਕਿਰਪਾ ਹੀ ਆ, ਉਵੇਂ ਤੁਰੇ ਆਉਣੇ ਆ, ਜਿਵੇਂ ਛਬੀਲ ਲਾਈ ਜਾਂਦੇ, ਠੰਡੇ ਮਿੱਠੇ ਛਕਦੇ ਆ।